ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਉਣੰਜਵਾਂ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਅੱਜ ਚਾਹ ਪਕੌੜਿਆਂ ਦੇ ਲੰਗਰ ਜੋ ਨਰਾਤਿਆਂ ਦੇ ਸੰਬੰਧ ਵਿੱਚ ਲਗਾਇਆ ਜਾਣਾ, ਉਸ ਸੰਬੰਧ ਵਿੱਚ ਟਰੱਕ ਨੂੰ ਝੰਡੀ ਦੇ ਕੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਰਵਾਨਾ ਕਰਦੇ ਨਜ਼ਰ। ਤਸਵੀਰਾਂ ਵੀ ਦੇਖ ਸਕਦੇ ਹੋ। ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਅਤੇ ਉਹਨਾਂ ਦੇ ਨਾਲ ਮਿੱਕੀ ਜੀ, ਗੁਰਦੀਪ ਸਿੰਘ ਘਰਾਚੋਂ, ਬਲਾਕ ਕਾਂਗਰਸ ਆਈ ਪ੍ਰਧਾਨ ਸਰਜੀਵਨ ਜਿੰਦਲ ਜੀ ਅਤੇ ਉਹਨਾਂ ਦੇ ਨਾਲ ਪੱਪੀ ਜੀ ਅਤੇ ਉਹਨਾਂ ਦੇ ਨਾਲ ਖੜ੍ਹੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖੋ, ਟਰੱਕ ਰਵਾਨਾ ਕਰਦੇ ਵਰਿੰਦਰ ਮਿੱਤਲ ਜੀ। ਇਸ ਮੌਕੇ ਤੇ ਤਸਵੀਰਾਂ, ਭਾਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿੰਨੀ ਖੁਸ਼ੀ ਦੀ ਲਹਿਰ ਆਪਣੇ ਆਪ ਦੇ ਵਿੱਚ ਜਿੱਥੇ ਸਿੰਗਲਾ ਸਾਹਿਬ ਦੇ ਨਾਲ ਮਿਲਦੇ ਨਜ਼ਰ ਆ ਰਹੇ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਵੱਲੋਂ ਇਸ ਮੌਕੇ ਤੇ ਸਿਮਰਨ, ਸਾਬਕਾ ਸਰਪੰਚ ਪਿੰਡ ਫੰਮਣਵਾਲ ਅਤੇ ਉਹਨਾਂ ਦੇ ਨਾਲ ਖੜ੍ਹੇ ਨਜ਼ਰ ਆ ਰਹੇ ਹਨ। ਤੇ ਇਸ ਮੌਕੇ ਤੇ ਤਸਵੀਰਾਂ ਦੇ ਵਿੱਚ ਜਿੱਥੇ ਟਰੱਕ ਨੂੰ ਅੱਜ ਝੰਡੀ ਦੇ ਕੇ ਰਵਾਨਾ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੈਠੇ ਨਜ਼ਰ ਆ ਰਹੇ ਹਨ ਰਜਿੰਦਰ ਸਿੰਗਲਾ ਜੀ ਅਤੇ ਨਾਲ ਭੁਪਿੰਦਰ ਕਾਕਾ ਜੀ ਵੀ ਬੈਠੇ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਰਾਮਾ ਜੀ ਅਤੇ ਹੋਰ ਆੜ੍ਹਤੀ ਐਸੋਸੀਏਸ਼ਨ ਦੇ ਬੈਠੇ ਹਨ ਤੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਵੀ ਬੈਠੇ ਹਨ। ਤੇ ਇਸ ਮੌਕੇ ਤੇ ਉਹਨਾਂ ਨੇ ਇਸ ਮੌਕੇ ਤੇ ਵਰਿੰਦਰ ਮਿੱਤਲ, ਅਗਰਵਾਲ ਸਭਾ ਦੇ ਪ੍ਰਧਾਨ ਅਤੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਵਰਿੰਦਰ ਮਿੱਤਲ ਹੈ ਜੀ, ਅਨਾਜ ਮੰਡੀ ਭਵਾਨੀਗੜ੍ਹ ਤੋਂ ਹੈਗਾ, ਪ੍ਰੈਜ਼ੀਡੈਂਟ ਅਗਰਵਾਲ ਸਭਾ ਭਵਾਨੀਗੜ੍ਹ।
ਅੱਜ ਸਿੰਗਲਾ ਸਾਹਿਬ ਨੇ ਉਣੰਜਵਾਂ ਨੈਣਾ ਦੇਵੀ ਲਈ ਚਾਹ ਪਕੌੜਾ ਦਾ ਲੰਗਰ ਰਵਾਨਾ ਕੀਤਾ ਜੀ।
ਇਹ ਸਾਡੇ ਇਲਾਕੇ ਵੱਲੋਂ ਹਰ ਸਾਲ ਦੀ ਤਰ੍ਹਾਂ ਫੋਰਟੀ ਨਾਈਨ ਉਣੰਜਵਾਂ ਭੰਡਾਰਾ ਜਿਹੜਾ ਮਾਂ ਨੈਣਾ ਦੇਵੀ ਦਾ, ਉਹ ਲੰਗਰ ਦੇ ਰੂਪ ਵਿੱਚ ਸਾਡੇ ਵੱਲੋਂ ਜਾ ਰਿਹਾ। ਸਾਡੇ ਇਲਾਕੇ ਦੇ ਸਹਿਯੋਗ ਨਾਲ ਇਹ ਬਹੁਤ ਸਾਲਾਂ ਤੋਂ ਲਗਾਤਾਰ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਅਤੇ ਅੱਜ ਵਿਸ਼ੇਸ਼ ਤੌਰ 'ਤੇ ਸਾਡੇ ਵੱਡੇ ਵੀਰ ਵਿਜੇਇੰਦਰ ਸਿੰਗਲਾ ਜੀ ਇਸ ਨੂੰ ਰਵਾਨਗੀ ਦੇਣ ਲਈ, ਝੰਡੀ ਦਿਖਾਉਣ ਲਈ ਆਏ ਸੀ। ਉਹਨਾਂ ਦਾ ਵੀ ਬਹੁਤ ਦਿਲ ਦੀਆਂ ਗਹਿਰਾਈਆਂ 'ਚੋਂ ਸਾਡੇ ਇਲਾਕੇ ਦੇ ਸਾਰੇ ਪਤਵੰਤੇ ਸੱਜਣਾਂ ਵੱਲੋਂ ਧੰਨਵਾਦ ਹੈ ਅਤੇ ਅਸੀਂ ਹਮੇਸ਼ਾ ਹੀ ਉਪਰਾਲਾ ਇਹ ਕਰਦੇ ਰਹਾਂਗੇ ਵੀ ਇਹ ਲੰਗਰ ਹਰ ਸਾਲ ਇਸੇ ਤਰ੍ਹਾਂ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਹੋਇਆ ਬਹੁਤ ਵਧੀਆ ਢੰਗ ਨਾਲ ਚੱਲੇ।
ਕਿਵੇਂ ਦੇਖਦੇ ਹੋ, ਜਦੋਂ ਆਪਣੇ ਲੋਕ ਉੱਥੇ ਜਾਂਦੇ ਨੇ, ਉਹਨਾਂ ਨੂੰ ਪ੍ਰਬੰਧ ਮਿਲਦੇ ਨੇ ਆਪਣੇ ਲੰਗਰ ਦੇ, ਆਪਾਂ ਨੂੰ ਵੀ ਮਾਣ ਮਹਿਸੂਸ ਹੁੰਦਾ ਜਦੋਂ ਆਪਾਂ ਲੰਗਰ ਭੇਜਦੇ ਹਾਂ ਇੱਕ?
ਇਹ ਲੰਗਰ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਮੇਰੀ ਉਮਰ ਹੈ ਜਿਹੜੀ ਫਿਫਟੀ ਇਅਰਸ ਓਲਡ ਹੈ, ਸਾਡੇ ਮਤਲਬ ਕਿ ਉਣੰਜਾ ਸਾਲ ਹੋ ਗਏ, ਅਸੀਂ ਲਗਾਤਾਰ ਹੀ ਇਹਨੂੰ ਦੇਖਦੇ ਆ ਰਹੇ ਹਾਂ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਅਤੇ ਭਾ ਲੋਕਾਂ ਨੂੰ ਜਦੋਂ ਉੱਥੇ ਜਾ ਕੇ ਬਹੁਤ ਹੀ ਸਕੂਨ ਮਿਲਦਾ ਜਦੋਂ ਉੱਥੇ ਪਹੁੰਚਦੇ ਨੇ। ਬਾਕੀ ਇਹ ਸੇਵਾ ਦੇ ਰੂਪ ਦੇ ਵਿੱਚ ਚੱਲ ਰਿਹਾ, ਕਿਸੇ ਪ੍ਰਕਾਰ ਦਾ ਕਿਸੇ ਨਾਲ ਕੋਈ ਭੇਦਭਾਵ ਨਹੀਂ ਪੱਲੇ ਹੋਇਆ ਅਤੇ ਉਤਸ਼ਾਹ ਦੇ ਨਾਲ ਹੀ ਲੋਕ ਜਾਂਦੇ ਨੇ ਅਤੇ ਆ ਕੇ ਸਾਰੇ ਬੰਦਿਆਂ ਦੇ ਵਿੱਚ ਖੁਸ਼ੀ ਦੇ ਨਾਲ ਇੱਕ ਦੂਜੇ ਨਾਲ ਇਹ ਗੱਲਾਂ ਸ਼ੇਅਰ ਕਰਦੇ ਨੇ ਵੀ ਆਪਣੇ ਇਲਾਕੇ ਦਾ ਜਿਹੜਾ ਬਾਕੀ ਮਾਣ ਹੈ ਇਹ ਲੰਗਰ।
ਅੱਜ ਤੁਹਾਨੂੰ ਕਿਵੇਂ ਮਾਣ ਮਹਿਸੂਸ ਹੁੰਦਾ ਜਦੋਂ ਅਸੀਂ ਤੁਸੀਂ ਰਵਾਨਾ ਕਰਿਆ ਟਰੱਕ, ਕਿੰਨਾ ਵਧੀਆ ਖੁਸ਼ੀ?
ਦੇਖੋ, ਆਪਦੇ ਆਪ ਨੂੰ ਇਹ ਖੁਸ਼ੀ ਨੂੰ ਕਿਸੇ ਰੂਪ ਦੇ ਵਿੱਚ ਐਕਸਪ੍ਰੈਸ ਨਹੀਂ ਕੀਤਾ ਜਾ ਸਕਦਾ। ਬਹੁਤ ਬਹੁਤ ਇਲਾਕੇ ਦਾ ਧੰਨਵਾਦ ਹੈ ਜਿਨ੍ਹਾਂ ਨੇ ਤਿਲ ਫੁੱਲ ਪਾ ਕੇ ਇਹਨੂੰ ਇੰਨੀ ਲੰਬੇ ਸਮੇਂ ਤੋਂ ਕੰਟੀਨਿਊਟ ਕੀਤਾ ਹੈ, ਅਤੇ ਕਮੇਟੀ ਦਾ ਵੀ ਬਹੁਤ ਧੰਨਵਾਦ ਹੈ ਜਿਹੜਾ ਇਹ ਕਮੇਟੀ ਇਹਨੂੰ ਚਲਾ ਰਹੀ ਹੈ। ਸਭ ਤੋਂ ਵੱਡਾ ਅੱਜ ਲੋਕਾਂ ਲਈ ਫਾਈਨਾਂਸ ਤਾਂ ਦੇਣ ਲਈ ਹੈਗਾ, ਪਰ ਟਾਈਮ ਨਹੀਂ ਹੈਗਾ। ਜਿਹੜੇ ਵਿਪਨ ਜੀ ਨੇ, ਉਹਨਾਂ ਦੀ ਪ੍ਰਧਾਨਗੀ ਹੇਠ ਲਗਾਤਾਰ ਇਹ ਸਰਵਾਈਵ ਕਰ ਰਿਹਾ। ਮੈਂ ਉਹਨਾਂ ਦਾ ਵੀ ਅਤੇ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਆਸ ਕਰਦਾ ਵੀ ਇਹ ਜਿਹੜਾ ਲੰਗਰ ਹੈ ਹਮੇਸ਼ਾ ਇਹ ਚੱਲਦਾ ਰਹੂਗਾ, ਮਹਾਂਮਾਈ ਦੀ ਕਿਰਪਾ ਸਾਰੇ ਇਲਾਕੇ 'ਤੇ ਬਣੀ ਰਹੂ।
ਸਾਹਿਬ, ਲੰਗਰ ਸੇਵਾ ਜਾ ਰਹੀ ਹੈ ਚਾਹ ਪਕੌੜਿਆਂ ਦੀ ਭਵਾਨੀਗੜ੍ਹ ਵੱਲੋਂ, ਰਵਾਨਾ ਕਰੋ ਝੰਡੀ ਦੇ ਕੇ, ਕੀ ਕਹੋਗੇ ਇਸ ਨੂੰ?
ਭਵਾਨੀਗੜ੍ਹ ਹਮੇਸ਼ਾ ਸੇਵਾ ਦੇ ਰੂਪ ਦੇ ਵਿੱਚ ਮੂਹਰਲੀ ਕਤਾਰ 'ਚ ਹੋ ਕੇ ਖੜਾ ਰਹਿੰਦਾ। ਜਦੋਂ ਵੀ ਕਿਸੇ ਵੀ ਮਾਤਾ ਦੇ ਚਾਲੇ ਚੱਲਦੇ ਹੈ, ਕਿਸੇ ਜਗ੍ਹਾ ਦੇ ਲੰਗਰ ਪਾਣੀ ਦੀ ਸੇਵਾ ਦੀ ਗੱਲ ਆਉਂਦੀ ਹੈ, ਚਾਹੇ ਗੁਰੂ ਨਾਨਕ ਸਾਹਿਬ ਦੇ ਦਿਹਾੜੇ ਦੀ ਗੱਲ ਆਵੇ, ਹਮੇਸ਼ਾ ਭਵਾਨੀਗੜ੍ਹ ਦੀ ਸੰਗਤ ਨੇ ਮੂਹਰੇ ਹੋ ਕੇ ਸੇਵਾ 'ਚ ਹਿੱਸਾ ਪਾਇਆ। ਔਰ ਇਸੇ ਤਰ੍ਹਾਂ ਹਰ ਸਾਲ ਇਸੇ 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 ਤਰੀਕੇ ਨਾਲ ਉਸੇ ਲੜੀ ਦੇ ਤਹਿਤ ਅੱਜ ਭਵਾਨੀਗੜ੍ਹ ਤੋਂ ਮਾਤਾ ਨੈਣਾ ਦੇਵੀ ਦੀ ਦਾ ਜੋ ਇਹ ਚਾਹ ਪਕੌੜੇ ਦੇ ਲੰਗਰ ਦੀ ਸੇਵਾ ਚਾਲੂ ਹੋਈ ਹੈ, ਇਹ ਉਣੰਜਵਾਂ ਲੰਗਰ ਹੈ।
ਫੋਰਟੀ ਨਾਈਨ ਜੀ, ਉਣੰਜਵਾਂ।
ਮਤਲਬ ਅਗਲੇ ਸਾਲ ਪੰਜਾਹ ਸਾਲ ਹੋ ਜਾਣਗੇ ਇਹ ਲੰਗਰ ਨੂੰ ਚੱਲਦੇ ਹੋਏ। ਤੋ ਇਸ ਕਰਕੇ ਔਰ ਇਹ ਸਾਰੇ ਮੰਡੀ ਦੇ ਤੇ ਸ਼ਹਿਰ ਦੇ ਲੋਕ ਮਿਲ ਕੇ ਆਪਣੀ ਕਿਰਤ ਕਮਾਈ ਚੋਂ ਸੇਵਾ 'ਚ ਹਿੱਸਾ ਪਾਉਂਦੇ ਆ ਔਰ ਫਿਰ ਸਾਰੇ ਲੋਕ ਦਿਲ ਨਾਲ ਉੱਥੇ ਜਾ ਕੇ ਸੇਵਾ ਕਰਦੇ ਆ, ਤਾਂ ਕਿ ਜਿੰਨੀ ਸੰਗਤ ਉੱਥੇ ਮਾਤਾ ਦੇ ਦਰਬਾਰ 'ਚ ਆਸ਼ੀਰਵਾਦ ਲੈਣ ਆਉਂਦੀ ਹੈ, ਉਹਨਾਂ ਨੂੰ ਚੌਵੀ ਘੰਟੇ ਲੰਗਰ ਦੀ ਸੇਵਾ ਦੇ ਨਾਲ ਮਦਦ ਮਿਲ ਸਕੇ। ਔਰ ਇਹੀ ਨਹੀਂ, ਉੱਥੇ ਬਹੁਤ ਸਾਰੀਆਂ ਹੋਰ ਦੀਆਂ ਹੋਰ ਸੰਸਥਾਵਾਂ ਸ਼ਹਿਰਾਂ ਦੀਆਂ ਔਰ ਖਾਸ ਤੌਰ ਤੇ ਪੰਜਾਬ ਦੇ ਬਹੁਤ ਸਾਰੇ ਲੰਗਰ ਉੱਥੇ ਜਾ ਕੇ ਬਾਕੀ ਸੂਬਿਆਂ ਚੋਂ ਆਉਣ ਵਾਲੀ ਸੰਗਤ ਦੀ ਸੇਵਾ ਵਿੱਚ ਖੜ੍ਹਦੇ ਆ। ਇਹ ਵੀ ਆਪਣੇ ਆਪ ਵਿੱਚ ਇੱਕ ਬੜੀ ਚੰਗੀ ਗੱਲ ਹੈ। ਮੈਂ ਉਹ ਸਾਰੀਆਂ ਕਮੇਟੀਆਂ ਦਾ, ਮੈਂਬਰ ਸਾਹਿਬਾਨਾਂ ਦਾ ਧੰਨਵਾਦ ਵੀ ਕਰਦਾ। ਔਰ ਮੈਨੂੰ ਇਹ ਵੀ ਪਤਾ ਜੋ ਸਾਡੇ ਉਰੇ ਪ੍ਰਧਾਨ ਜੀ ਹੈ ਜਿਹੜੇ ਲੰਗਰ ਕਮੇਟੀ ਦੇ, ਜਿਹੜੇ ਹਰ ਸਾਲ ਜਦੋਂ ਵੀ ਹਿਮਾਚਲ ਦੀ ਸਰਕਾਰ ਨਾਲ ਕਿਸੇ ਗੱਲ ਦੀ ਮਨਜ਼ੂਰੀ ਦੀ ਗੱਲ ਆਉਂਦੀ ਹੈ ਜਾਂ ਉਸ ਗੱਲ ਦੀ ਮਦਦ ਦੀ ਲੋੜ ਹੁੰਦੀ ਹੈ, ਉਸ ਵੇਲੇ ਵੀ ਅਸੀਂ ਸਾਰੇ ਮਿਲ ਕੇ ਉਸ ਮਸਲਿਆਂ ਨੂੰ ਹੱਲ ਕਰਨ ਵਾਸਤੇ ਖੜ੍ਹੇ ਹੁੰਦੇ ਹਾਂ, ਤਾਂ ਕਿ ਅਸੀਂ ਇਹ ਜੋ ਜ਼ਿੰਮੇਵਾਰੀ ਸੇਵਾ ਦੀ ਗੁਰੂ ਮਹਾਰਾਜ ਵੱਲੋਂ ਸਾਡੇ ਲੋਕਾਂ ਦੀ ਲੱਗਦੀ ਹੈ, ਅਸੀਂ ਉਸ ਸੇਵਾ ਨੂੰ ਚੰਗੇ ਤਰੀਕੇ ਨਾਲ ਕਰ ਸਕੀਏ। ਔਰ ਉੱਥੇ ਜਾ ਕੇ ਦੂਜੇ ਸੂਬਿਆਂ 'ਚ ਕਈ ਵਾਰ ਲੰਗਰ ਲਾਣੇ ਔਖੇ ਵੀ ਬਹੁਤ ਹੁੰਦੇ ਆ, ਪਰ ਉੱਥੇ ਦੀ ਜਿਹੜੇ ਸੰਗਤ ਹੈ ਉਹਨਾਂ ਦਾ ਵੀ ਬਹੁਤ ਵੱਧ ਚੜ੍ਹ ਕੇ ਸਹਿਯੋਗ ਮਿਲਦਾ ਹੈ ਸੇਵਾ ਵਿੱਚ ਹਿੱਸਾ ਪਾਉਣ ਲਈ। ਤੋਂ ਸਾਡੇ ਲੋਕ ਉਰੋਂ ਹਮੇਸ਼ਾ ਰਾਸ਼ਨ ਪਾਣੀ ਦੇ ਰੂਪ ਵਿੱਚ ਸਮਾਨ ਲੈ ਕੇ ਜਾਂਦੇ ਆ, ਆਪਣੇ ਆਪ ਦਸ ਦਸ ਪੰਦਰਾਂ ਪੰਦਰਾਂ ਦਿਨ ਉੱਥੇ ਰਹਿ ਕੇ ਸੇਵਾ ਨੂੰ ਚੰਗੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਦੇ। ਤੋਂ ਮੈਨੂੰ ਇਹ ਖੁਸ਼ੀ ਹੈ ਕਿ ਸਾਡਾ ਇਲਾਕਾ ਹਮੇਸ਼ਾ ਹਮੇਸ਼ਾ ਹਰ ਐਸੀ ਗੱਲ ਦੇ ਵਿੱਚ ਮੂਹਰੇ ਹੋ ਕੇ ਕੰਮ ਕਰਦਾ ਜਦੋਂ ਵੀ ਕੋਈ ਸੇਵਾ ਦੀ ਗੱਲ ਆਉਂਦੀ।
ਅਗਰ ਗੱਲ ਕਰੀਏ, ਆਪਣੀ ਸਰਕਾਰ ਕਾਂਗਰਸ ਦੀ ਹਿਮਾਚਲ ਦੇ ਵਿੱਚ ਹੈ, ਪੰਜਾਬੀ ਉੱਥੇ ਲੰਗਰ ਲਾਉਣ ਜਾਂਦੇ ਨੇ, ਉਹ ਕਹਿੰਦੇ ਸਾਨੂੰ ਜੇ ਅਗਰ ਜਗ੍ਹਾ ਮਿਲ ਜਾਣ, ਸਾਡੀਆਂ ਮੁੱਲ ਧਰਮਸ਼ਾਲਾਵਾਂ ਬਣਾਉਣ ਦੇ ਲਈ ਕੁਝ ਰਜਿਸਟ੍ਰੇਸ਼ਨ ਹੋ ਜਾਣ ਜਾਂ ਸਹੂਲਤਾਂ ਮਿਲ ਸਕਣ, ਤਾਂ ਸਭ ਤੋਂ ਬੜੀ ਔਖੀ ਹੈ, ਕਿਉਂਕਿ ਤੇ ਬਹੁਤ ਕਿਰਾਇਆ ਲੈਂਦੇ ਨੇ ਜਦੋਂ ਦੇ- ਚੇਲਾ ਚੱਲਦਾ, ਬੜੀ ਪ੍ਰੋਬਲਮ ਆਉਂਦੀ ਚੀਜ਼ਾਂ ਨੂੰ ਦੇਖ ਕੇ।
ਜਿਹੜੀ ਵੀ ਸੰਸਥਾ ਉੱਥੇ ਦੇ ਕਾਨੂੰਨ ਦੇ ਮੁਤਾਬਕ ਕੋਈ ਸਹਿਯੋਗ ਚਾਹੁੰਦੀ ਹੈ, ਹਰ ਤਰ੍ਹਾਂ ਦਾ ਸਹਿਯੋਗ ਕਾਂਗਰਸ ਪਾਰਟੀ ਦੀ ਹਿਮਾਚਲ ਦੀ ਸਰਕਾਰ ਦੇਣ ਲਈ ਤਿਆਰ ਹੈ। ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਮੇਰੇ ਕੋਲੇ ਜਦੋਂ ਪਿਛਲੀ ਵਾਰ ਵੀ ਗੱਲ ਆਈ ਸੀ ਤੇ ਇਸ ਵਾਰ ਵੀ ਉੱਥੇ ਮਨਜ਼ੂਰੀਆਂ ਦੀ ਗੱਲ ਆਈ ਸੀ, ਤਾਂ ਮੈਂ ਹੀ ਉੱਥੇ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਨੂੰ ਆਪਣੇ ਵੱਲੋਂ ਕਹਿ ਕੇ ਆਪਣੇ ਲੋਕਾਂ ਦੀ ਮਦਦ ਕੀਤੀ ਹੈ। ਇਸ ਤੋਂ ਇਲਾਵਾ ਜਿੱਥੇ ਧਰਮਸ਼ਾਲਾ ਬਣਾਉਣ ਦੀ ਗੱਲ ਹੈ ਜਾਂ ਹੋਰ ਚੀਜ਼ਾਂ ਦੀ ਗੱਲ ਹੈ, ਜਿਹੜੀ ਉਸ ਸਰਕਾਰ ਦੇ ਕਾਨੂੰਨ ਦੇ ਅਧਾ ਅਧੀਨ ਦੇ ਵਿੱਚ ਜੋ ਵੀ ਪਾਲਿਸੀ ਹੈਗੀ ਹੈ, ਉਹਦੇ ਤਾਂ ਜੋ ਲੈਣਾ ਚਾਹੁੰਦਾ ਹੈ, ਸਾਰਿਆਂ ਦੀ ਮਦਦ ਕਰਨ ਵਾਸਤੇ ਮੈਂ ਹਾਜ਼ਰ ਹਾਂ।
ਇੱਕ ਵੀ ਜੀ, ਪੂਰਾ ਸੀਜ਼ਨ, ਮਤਲਬ ਕਹਿ ਲਓ ਓਵਰਆਲ ਸਾਲ ਦੇ ਵਿੱਚ ਹੀ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਸ਼ਰਧਾਲੂ ਜਾਂਦੇ ਨੇ ਨੈਣਾ ਦੇਵੀ। ਬਟ ਜਦੋਂ ਵੀ ਅਸੀਂ ਜਾਂਦੇ ਹਾਂ, ਪਹਿਲਾਂ ਜੈਨੂਅਨ ਜਿਹਾ ਸੀਗਾ, ਤੀਹ ਕੁ ਰੁਪਏ ਦੀ ਪਰਚੀ ਸੀ ਉੱਥੇ, ਹੈ ਤਾਂ ਗੁੰਡਾ ਪਰਚੀ ਉਹ ਕਹਾਂਗੇ ਜੀ ਉਹਨੂੰ, ਜਿਹੜੀ ਮਤਲਬ ਹੁਣ ਜਦੋਂ ਆਪਾਂ ਐਂਟਰ ਕਰਦੇ ਹਾਂ ਉੱਥੇ। ਬਟ ਉਹਨਾਂ ਨੇ ਇੰਨਾ ਕੁ ਵਧਾਤਾ, ਹੁਣ ਸੌ ਰੁਪਏ ਦੇ ਲਗਭਗ ਕਰਤੀ ਹੈ ਤੇ ਗੁੰਡਾਗਰਦੀ ਉਹਨਾਂ ਦੀ ਵੱਖਰੀ ਹੈ।
ਕੋਈ ਗੱਲ ਨਹੀਂ, ਆਪਾਂ ਇਹ ਜਿਹੜੀ
ਸਰਕਾਰ ਉੱਥੇ ਹੈਗੀ ਆਪਣੀ, ਜਦੋਂ ਪੰਜਾਬ ਦੇ ਲੋਕ ਉੱਥੇ ਜਾਂਦੇ ਨੇ ਜੀ, ਉੱਥੇ ਇਕੱਲੀ ਮਤਲਬ ਦਰਸ਼ਨ ਕਰਨ ਨਹੀਂ ਜਾਂਦੇ, ਖਰੀਦਦਾਰੀ ਵੀ ਕਰਦੇ ਨੇ, ਸਭ ਕੁਝ ਕਰਦੇ ਨੇ ਉੱਥੇ। ਬਹੁਤ ਜ਼ਿਆਦਾ ਮਤਲਬ ਜਿਹੜਾ ਇਨਕਮ ਆਫ ਸੋਰਸ ਹੈ ਉਹਨਾਂ ਨੂੰ ਮੇਨਲੀ ਪੰਜਾਬ ਹੀ ਹੈ।
ਚੰਗਾ ਕੀਤਾ ਤੁਸੀਂ ਇਹ ਵਾਲੀ ਗੱਲ ਮੇਰੇ ਧਿਆਨ 'ਚ ਲਿਆਂਦੀ ਹੈ। ਮੈਂ ਇਸ ਗੱਲ ਵਾਸਤੇ ਉੱਥੇ ਦੇ ਮੁੱਖ ਮੰਤਰੀ ਸਾਹਿਬ ਨਾਲ ਤੇ ਉੱਥੇ ਦੀ ਸਰਕਾਰ ਨਾਲ ਨਿੱਜੀ ਤੌਰ ਤੇ ਗੱਲ ਕਰਾਂਗਾ ਔਰ ਇਸ ਦਾ ਜੋ ਵੀ ਵੱਧ ਤੋਂ ਵੱਧ ਘੱਟ ਹੋ ਸਕੇ, ਜਿੰਨਾ ਵੀ ਇਹ ਘੱਟ ਤੋਂ ਘੱਟ ਹੋ ਸਕੇ, ਉਸ ਦੇ ਉੱਪਰ ਆਪਾਂ ਉਪਰਾਲਾ ਕਰਾਂਗੇ।